ਅੱਜ ਸਵੇਰੇ ਛੇ ਵਜੇ ਦੇ ਕਰੀਬ ਜਲੰਧਰ ਤੋਂ ਲੁਧਿਆਣੇ ਵੱਲ ਜਾ ਰਹੀ ਇੱਕ ਚਿੱਟੇ ਰੰਗ ਦੀ Swift Dzire car number P B zero ਅੱਠ ਡੀ ਐਸ ਪੈਂਹਠ ਇਕਵੰਜਾ ਅੱਗੇ ਜਾ ਰਹੇ ਟਰੱਕ ਨੰਬਰ ਪੀ ਬੀ ਦਸ ਐਫ ਵੀ ਪੰਤਾਲੀ ਸਤਵੰਜਾ ਨਾਲ ਟਕਰਾ ਗਈ, ਜਿਸ ਕਰਕੇ ਉਸ ਕਾਰ 'ਚ ਸਵਾਰ ਇੱਕ ਨੌਜਵਾਨ ਦੀ ਮੌਤ ਹੋ ਗਈ ਅਤੇ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀ ਅਤੇ ਮ੍ਰਿਤਕ ਨੂੰ ਸਿਵਲ ਫਿਲੌਰ ਹਸਪਤਾਲ ਵਿੱਚ ਲਿਆਂਦਾ ਗਿਆ। ਤਿੰਨਾਂ ਜ਼ਖਮੀਆਂ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਡੀਐਮਸੀ ਲੁਧਿਆਣੇ ਵਿੱਚ ਰੈਫਰ ਕਰਾ ਦਿੱਤਾ। ਮੌਕੇ ਤੇ ਪਹੁੰਚੇ ਏਐਸਆਈ ਸੁਭਾਸ਼ ਚੰਦ, ਏਐਸਆਈ ਟ੍ਰੈਫਿਕ ਨਿਰਮਲ ਸਿੰਘ ਅਤੇ ਦੇਸ਼ਰਾਜ ਨੇ ਦੱਸਿਆ ਕਿ ਕਾਰ 'ਚ ਸਵਾਰ ਨੌਜਵਾਨ ਆਪਣੇ ਇੱਕ ਰਿਸ਼ਤੇਦਾਰ ਨੂੰ, ਜੋ ਇਟਲੀ ਤੋਂ ਸ਼੍ਰੀ ਅੰਮ੍ਰਿਤਸਰ ਏਅਰਪੋਰਟ ਤੇ ਉਤਰਿਆ ਸੀ, ਉਸ ਨੂੰ ਨਾਲ ਲੈ ਕੇ ਸਵੇਰੇ ਵਾਪਸ ਮਲੇਰਕੋਟਲੇ ਵੱਲ ਜਾ ਰਹੇ ਸਨ, ਪਰ ਕਿਸੇ ਕਾਰਨ ਉਹ ਪੈਪਸੀ ਕੋਲ ਅੱਗੇ ਜਾ ਰਹੇ ਇੱਕ ਟਰੱਕ ਵਿੱਚ ਟਕਰਾ ਗਏ। ਕਾਰ ਬੁਰੀ ਤਰ੍ਹਾਂ ਹਾਦਸਾਗ੍ਰਸਤ ਹੋ ਗਈ, ਜਿਸ ਕਰਕੇ ਕਾਰ 'ਚ ਸਵਾਰ ਇੱਕ ਨੌਜਵਾਨ ਨਗਿੰਦਰ ਸਿੰਘ ਵਾਸੀ ਭੋਮਸੀ ਅਮਰਗੜ੍ਹ ਸੰਗਰੂਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਬਾਕੀ ਦੇ ਕਾਰ ਸਵਾਰ ਕਰਮਦੀਪ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਆਲਮਗੀਰ ਲੁਧਿਆਣਾ, ਸ਼ਮਸ਼ੇਰ ਸਿੰਘ ਪੁੱਤਰ ਕਰਮਜੀਤ ਸਿੰਘ ਪਿੰਡ ਭੈਣੀ ਕਲਾਂ ਮਲੇਰਕੋਟਲਾ ਅਤੇ ਤਲਵਿੰਦਰ ਸਿੰਘ ਪੁੱਤਰ ਆਤਮਾ ਸਿੰਘ ਵਾਸੀ ਹਕੀਮਪੁਰਾ ਖਟਕੜਾ ਮਲੇਰਕੋਟਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਹਨਾਂ ਨੇ ਦੱਸਿਆ ਕਿ ਜ਼ਖਮੀਆਂ 'ਚੋਂ ਦੋ ਦੀ ਹਾਲਤ ਬਹੁਤ ਹੀ ਨਾਜ਼ੁਕ ਹੈ। ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਤੋਂ ਲੁਧਿਆਣੇ ਰੈਫਰ ਕਰਾ ਦਿੱਤਾ ਹੈ ਅਤੇ ਚੌਥੇ ਦੀ ਲਾਸ਼ ਨੂੰ ਲਾਸ਼ ਘਰ ਫਿਲੌਰ ਵਿੱਚ ਰੱਖ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਭਾਜੀ, ਮੈਂ ਬਾਹਰੋਂ ਆਇਆ ਸੀ, ਮੈਨੂੰ ਲੈ ਕੇ ਆਏ ਸੀਗੇ।
ਹਾਂਜੀ।
ਠੀਕ ਹੈ, ਮਤਲਬ ਕਿ ਅਸੀਂ ਪਿੱਛ- ਆਉਂਦੇ ਪਏ ਸੀ, ਮੈਂ ਪਤਾ ਨਹੀਂ ਕਿੱਦਾਂ ਕੀ ਹੋਇਆ ਵਾ ਨਾ।
ਹਾਂਜੀ।
ਮਤਲਬ ਕਿ ਗੱਡੀ ਲੱਗੀ ਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਇਟਲੀ ਤੋਂ ਆਇਆ ਵਾਂ।
ਅੱਛਾ, ਤੁਹਾਨੂੰ ਲੈਣ ਵਾਸਤੇ ਆਏ ਸੀ, ਹਨਾ?
ਹਾਂਜੀ।
ਕਿੰਨੇ ਜਣੇ ਸੀਗੇ?
ਮਤਲਬ ਕਿ ਇੱਕ ਪ੍ਰਾਹੁਣਾ ਸੀਗਾ ਸਾਡਾ।
ਹਾਂਜੀ।
ਇੱਕ ਮਾਸੀ ਦਾ ਮੁੰਡਾ ਸੀ ਤੇ ਇੱਕ ਮਾਮੇ ਦਾ ਮੁੰਡਾ ਸੀਗਾ।
ਅੱਛਾ, ਚਾਰ ਜਣੇ ਸੀ, ਹਨਾ?
ਹਾਂਜੀ।
ਓਕੇ।
ਉਹ ਟਰੱਕ ਵਾਲੇ ਨੇ ਮਿਲ ਕੇ ਇਦਾਂ ਗੱਡੀ ਘੁਮਾਈ ਆ।
ਹਾਂਜੀ, ਠੀਕ ਹੈ।
ਹਾਂਜੀ।
ਓਕੇ।
ਪਠਾਨਕੋਟ ਤੋਂ ਲੁਧਿਆਣੇ ਆ ਰਹੇ ਸੀ।
ਹਾਂਜੀ।
ਗੁਰਿੰਦਰ ਸਿੰਘ ਨਾਮ।
ਹਾਂਜੀ, ਕੀ ਹੋਇਆ?
ਇਹਨਾਂ ਨੇ ਮਗਰ ਮਾਰੀ ਜੀ।
ਹਾਂਜੀ, ਓਕੇ। ਕਿੱਦਾਂ ਬੰਦੇ ਦੇ ਹਾਲਾਤ ਕਿੱਦਾਂ ਦੇ ਆ?
ਦੋ ਬੰਦੇ ਜ਼ਿਆਦਾ ਢਿੱਲੇ ਆ, ਦੋ ਠੀਕ ਆ।
ਓਕੇ।
ਮੇਰਾ ਨਾਮ ਐਸਆਈ ਨਿਰਮਲ ਸਿੰਘ, ਹਾਈਵੇ ਪਾ- ਪੈਟਰੋਲਿੰਗ ਪਾਰਟੀ ਚੌਦਾਂ ਤੇ ਸੀ।
ਹਾਂਜੀ।
ਸਾਨੂੰ ਸਵੇਰੇ ਸਵੇਰੇ ਟੈਲੀਫੋਨ ਆਇਆ ਸੀ, ਗਸ਼ਤ ਤੇ ਸੀ।
ਹਾਂਜੀ।
ਤਾਂ ਜਦੋਂ ਟੈਲੀਫੋਨ ਆਇਆ ਸੀ, ਤਿੰਨਾਂ ਮਿੰਟਾਂ ਤਿੰਨਾਂ ਚੌਂ ਮਿੰਟਾਂ ਵਿੱਚ ਪਹੁੰਚ ਗਏ।
ਹਾਂਜੀ।
ਇੱਥੇ ਲੋਕ ਕਾਫੀ ਇਕੱਠੇ ਹੋਏ ਸੀ।
ਹਾਂਜੀ।
ਤਾਂ ਇਹ ਗੱਡੀ ਜਿਹੜੀ ਆ ਸਵਿਫਟ ਡਿਜ਼ਾਇਰ, ਤਾਂ ਇਹ ਆਪਣੇ ਰਿਸ਼ਤੇਦਾਰ ਨੂੰ, ਕੁਲਵਿੰਦਰ ਸਿੰਘ ਆਪਣੇ ਰਿਸ਼ਤੇਦਾਰ ਨੂੰ ਇਟਲੀ ਤੋਂ, ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਇਟਲੀ ਇਟਲੀ ਤੋਂ ਆਇਆ ਸੀ, ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਆਪਣੇ ਪਿੰਡ ਜਾ ਰਿਹਾ ਸੀ।
ਹਾਂਜੀ। ਓਕੇ।
ਤੇ ਜਿਹੜੀ ਗੱਡੀ ਆ ਇਹ ਤੇ ਆਪਣੇ ਟਰੱਕ ਦਸ ਟੈਰੀ ਆ, ਦਸ ਜਾਂ ਬਾਰਾਂ ਟੈਰੀ ਆ, ਉਹਦੇ ਖੱਬੇ ਪਾਸੇ ਇਹਨੇ ਬੈਕ ਮਾਰੀ ਜੋ ਆਮ ਸਪੀਡ ਤੇ ਸੀ।
ਗੱਡੀ ਵਾਲੇ ਪਤਾ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ।
ਗੱਡੀ ਵਾਲੇ ਕਿੱਥੇ ਦੇ ਆ?
ਗੱਡੀ ਵਾਲੇ ਹਜੇ ਪਤਾ ਨਹੀਂ ਲੱਗਾ। ਗੱਡੀ ਵਾਲੇ ਹੈਗੇ ਆ, ਜਿਹੜਾ ਆਪਣੇ ਮੁੰਡਾ ਅਹ, ਸ਼ਮਸ਼ੇਰ ਸਿੰਘ ਹੈ ਭੈਣੀ ਕਲਾਂ ਦਾ, ਥਾਣਾ ਅਮਰਗੜ੍ਹ ਦਾ, ਜਿਹਨੂੰ ਇਹ ਜਿਹੜਾ ਇਟਲੀ ਤੋਂ ਲੈਣ ਗਿਆ ਸੀ।
ਓਕੇ।
ਤਾਂ ਜਿਹੜਾ ਮੁੰਡਾ ਲੈਣ ਗਿਆ ਸੀ ਉਹ ਸੀ ਕੁਲਵਿੰਦਰ ਸਿੰਘ ਕਟੜਾ ਹਕੀਮਪੁਰ, ਥਾਣਾ ਅਹ, ਸਧੌੜ ਦਾ।
ਓਕੇ।
ਤੇ ਬਾਕੀ ਇਹਨਾਂ ਦੇ ਵੀ ਸੱਟਾਂ ਲੱਗੀਆਂ ਇਟਲੀ ਵਾਲੇ ਤੇ ਜਿਹੜਾ ਨਾਲ ਮੁੰਡਾ ਬੈਠਾ ਸੀ, ਦੋ ਗੰਭੀਰ ਆ, ਜਿਨ੍ਹਾਂ ਨੂੰ ਅਸੀਂ ਆਪਣੀ ਗੱਡੀ 'ਚ, ਹਾਈਵੇ ਦੀ ਗੱਡੀ 'ਚ ਪਾ ਕੇ ਸਿਵਲ ਹਸਪਤਾਲ, ਇੱਕ ਨੂੰ ਹਾਈਵੇ ਦੀ ਗੱਡੀ 'ਚ ਪਾ ਕੇ ਸਿਵਲ ਹਸਪਤਾਲ, ਤਾਂ ਦੂਜਾ ਜਿਹੜਾ ਸੀਰੀਅਸ ਸੀ ਉਹਨੂੰ ਇੱਕ ਸੌ ਅੱਠ ਐਂਬੂਲੈਂਸ ਮੰਗਾ ਕੇ ਮੌਕੇ ਤੇ ਹੀ ਭੇਜਤਾ।
ਓਕੇ ਜੀ। ਓਕੇ।
ਤੇ ਇਸ ਲਈ ਥਾਣੇ ਨੂੰ ਇਤਲਾਹ ਐਸਐਚਓ ਦਿੱਤੀ ਗਈ ਆ ਤੇ ਮੌਕੇ ਤੇ ਸੁਭਾਸ਼ ਏਐਸਆਈ ਆਪਣੇ ਸੁਭਾਸ਼ ਚੰਦਰ ਜੀ ਤਫਤੀਸ਼ੀ ਅਫਸਰ ਥਾਣਾ ਫਿਲੌਰ ਤੋਂ ਆਏ ਆ, ਉਹ ਕਾਰਵਾਈ ਕਰ ਰਹੇ ਆ।
ਓਕੇ ਜੀ, ਓਕੇ।
ਪਠਾਨਕੋਟ ਤੋਂ ਲੁਧਿਆਣੇ ਆ ਰਹੇ ਸੀ।
ਹਾਂਜੀ।
ਗੁਰਿੰਦਰ ਸਿੰਘ ਨਾਮ।
ਹਾਂਜੀ, ਕੀ ਹੋਇਆ?
ਇਹਨਾਂ ਨੇ ਮਗਰ ਮਾਰੀ ਜੀ।
ਹਾਂਜੀ, ਓਕੇ। ਕਿੱਦਾਂ ਬੰਦੇ ਦੇ ਹਾਲਾਤ ਕਿੱਦਾਂ ਦੇ ਆ?
ਦੋ ਬੰਦੇ ਜ਼ਿਆਦਾ ਢਿੱਲੇ ਆ, ਦੋ ਠੀਕ ਆ।
ਓਕੇ।
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਸੀ। ਇੱਕ ਤਾਂ ਪਹਿਲਾਂ ਹੀ ਮਰਿਆ ਹੋਇਆ ਸੀ, ਯਾਨੀ ਬਰੋਡ ਡੈਡ ਸੀਗਾ। ਬਾਕੀ ਦੋਵਾਂ ਵਿੱਚ ਸਿਰ 'ਚ ਸੱਟਾਂ ਹੈਗੀਆਂ, ਦੋਵਾਂ ਨੂੰ ਹੈਡ ਇੰਜਰੀ ਹੈ, ਉਹਨਾਂ ਨੂੰ ਅਸੀਂ ਰੈਫਰ ਕਰ ਰਹੇ ਹਾਂ ਵੱਡੇ ਹਸਪਤਾਲ 'ਚ।
ਓਕੇ। ਬਾਕੀ ਉਹਨਾਂ ਦੇ ਹਾਲਾਤ ਜ਼ਿਆਦਾ ਸੀਰੀਅਸ ਹੈ?
ਹਾਂ, ਉਹ ਸੀਰੀਅਸ ਹੀ ਲੱਗ ਰਹੇ ਆ, ਸਿਰ ਦੇ ਅੰਦਰ ਸੱਟ ਹੋ ਸਕਦੀ ਉਹਨਾਂ ਦੇ।
ਓਕੇ ਓਕੇ, ਰੈਫਰ ਕਰਤੇ?
ਹਾਂਜੀ, ਰੈਫਰ ਕਰ ਰਹੇ ਹਾਂ।